ਸਮਿੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਐ ਸੰਜੀ ਮੈਂ ਮਾਫੀ ਮੰਗਦਾ ਪਲੀਜ਼ ਜੇਰੀ ਮਾਫੀ ਨਾਲ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਖੋੜੇਗਾ ਅੱਛਾ ਇੱਕਦਮ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਟਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਡ ਨੂੰ ਕੁੱਟ ਦੇਣ ਇੱਕ ਇੱਕ ਕੱਪੜੇ ਬਾਹਰ ਨੂੰ ਪਾ ਦੇਣ ਤਾਨੂੰ ਮਨਜ਼ੂਰ ਐ ਸੰਜੀ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸੌਰੀ ਨਹੀਂ ਸੌਰੀ ਨਹੀਂ ਤੂੰ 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 ਤੇਰੇ ਬੱਚੇ ਨੂੰ ਤਾਂ ਕਿਸੇ ਨੇ ਮਾਰਿਆ

तो, तो, तो तो मामा मीटिंग तू डा ला के मेरे बेटे मारिया तू चला बोहोत पर... नहीं तो अल्लाह तक हो गया आई डोंट यू डोंट टॉक आई एम नॉट जिंजर फॉर यू फकिंग यार फॉरगॉटन दैट आई एम योर सिस्टर गेट इन टू वन साइड बपा राय तो तू मेरे बेटे लुक की girl, देख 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 कैसी नाठोएगा नाठनु भी देख लेंगे तू क्या नाठोएगा नाठनु बहनचोद नाठनु भी देख लेंगे तू क्या ऐसी किसने कैसी है कल नाठनु भी देख लेंगे क्या तू मेरे बेटे ने कैसी सॉरी प्लीज सॉरी जे ਸੌਰੀ ਹਾਂ ਤੁਸੀਂ ਚਾਰੋਂ ਖੜੇ ਹੋ ਜਾਓ ਜਿੰਦਾ ਢਾਬਾ ਦੇ ਬਾਹਰ ਉੱਥੇ ਆ ਕੇ ਮੇਰਾ ਹਸਬੰਦ ਤੁਹਾਨੂੰ ਚਾਂਡਾ ਮਾਰੇਗਾ ਉਹ ਤੁਹਾਨੂੰ ਐਕਸੈਪਟੇਬਲ ਹੈ ਮੇਰੇ ਹਸਬੰਦ ਆਈ ਡੋਨਟ ਇਵਨ ਸੇ ਮੇਰਾ ਬੇਟਾ ਮੇਰੇ ਹਸਬੰਦ ਨੇ ਤੁਸੀ ਮਾਰਿਆ ਹੈ ਹਾਈ ਹਸਬੰਦ ਵਿਲ ਸਲੈਪ ਫੋਰ ਆਫ ਯੂ ਇਨ ਰਾਜੇਂਦਰ ਢਾਬਾ ਓਕੇ ਐਂਡ THEN I ਅਗਰ ਉਹ ਕੋਈ ਸਿੱਟਾ ਨਹੀਂ ਖੰਨੋ ਪਿਆਰੋ ਕਿ ਮੈਂ ਤੁਹਾਨੂੰ ਮਾਫ ਕਰਨ ਨੂੰ ਤਿਆਰ ਹਾਂ ਹਾਂਜੀ ਜੋ ਮਰਜੀ ਕਰੋ ਮਾਫ ਕਰਾਉਣ ਨੂੰ ਕਰਦੇ ਆਂ ਜੀ ਜੋ ਮਰਜ਼ੀ ਕਰ ਲੋ ਹੁਣ ਤੁਸੀਂ ਉੱਥੇ ਖੜੇ ਹੋ ਜਾਓ ਹਜਿੰਦਾ ਢਾਬਾ ਦੇ ਬਾਹਰ ਚਾਰਾਂ ਨੂੰ ਮੇਰਾ ਹਸਬੰਡ ਆ ਕੇ ਚਾਰਾਂ ਨੂੰ ਲੱਤਾਂ ਨਾਲ ਥੱਪੜ ਮਾਰੇਗਾ ਹੁਣ ਚੰਡ ਮਾਰੇਗਾ ਤੁਸੀਂ ਕਹਿੰਦੇ ਹੋ ਤੁਸੀਂ ਰੈਡੀ ਨਹੀਂ ਨਹੀਂ ਕਿਉਂ ਤੇ ਕਿਉਂ ਤੁਸੀਂ ਤੁਸੀਂ ਗੁੰਡੇ ਹੋ ਪੰਜਾਬ ਦੇ ਜੀ ਨਹੀਂ ਪਤਾ ਸੀ ਵੀ ਆਫੀਸਰ ਨੇ ਨਹੀਂ ਕਰਤਾ ਨਹੀਂ ਨਹੀਂ ਅੱਛਾ ਮੇਰੀ ਗੱਲ ਸੁਣੋ ਅਗਰ ਆਫੀਸਰ ਨਹੀਂ ਹੈ ਮੈਨੂੰ ਇੱਕੋ ਗੱਲ ਦਾ ਅਗਰ ਯੂ ਕੀਪ ਕਾਈ ਬਨੋ ਇੱਕੋ ਗੱਲ ਦਸੋ ਅਗਰ ਬੰਦਾ ਆਫੀਸਰ ਨਹੀਂ ਹੈ ਤੇ ਮਤਲਬ ਤੁਸੀਂ ਉਹਨਾਂ ਨੂੰ ਕੁੱਟੋਗੇ ਤੁਸੀਂ ਗੁੰਡੇ ਹੋ ਸੌਰੀ ਨਹੀਂ ਐਦਾ ਹੈ ਬਸ ਮਾਰਿਆ ਬਸ ਨਹੀਂ ਦੱਸਿਆ ਉਸਨੇ ਆਪਣੇ ਮੂੰਹ ਨਾਲ ਬੋਲੇ ਮੈਂ ਮਾਫੀ ਮੰਗਦਾ ਕਿਤੇ ਕਿਹਾ ਕਿਸ ਨੇ ਤੂੰ ਮਾਰਿਆ ਸੀਗਾ ਮੈਨੂੰ ਐ ਦੱਸ ਕਿਉਂ ਮਾਰਿਆ ਸੀਗਾ ਕਿਉਂ ਮਾਰਿਆ ਕਿਉਂ ਮਾਰਿਆ ਤੂੰ ਮੇਰੇ ਹਸਬੰਦ ਨੂੰ ਕਿਉਂ ਮਾਰਿਆ ਮਾਫੀ ਨਹੀਂ ਮੇਰੇ ਮਨੂੰ ਐ ਦੱਸ ਤੂੰ ਕਿਉਂ ਮਾਰਿਆ ਬਸ ਸੌਰੀ ਭੈਣ ਜੀ ਨਹੀਂ ਸੌਰੀ ਨਹੀਂ ਦੱਲਨੀ ਮੈਨੂੰ ਪਹਿਲੇ ਦੱਸ ਤੂੰ ਮੇਰੇ ਹਸਬੰਦ ਨੇ ਮਾਰੇ ਆ ਕਿਉਂ ਮੈਨੂੰ ਪਤਾ ਨਹੀਂ ਸੀਗਾ ਕਿ ਉਹ ਆਰਮੀ ਆਫਸਰ ਆदमी ਦਾ ਅਕਸਰ ਨਹੀਂ ਐਸਾ ਤੂੰ ਕਿਸੇ ਨੂੰ ਵੀ ਮਾਰ ਸਕਦਾ ਤੂੰ 12 15 ਲੈ ਕੇ ਡੰਡੇ ਮਾਰ ਕੇ ਤੂੰ ਮੇਰੇ ਬੱਚੇ ਦੀ ਪਿੱਛ ਤੋੜੀ ਤੈਨੂੰ ਮੈਂ ਮਾਰ ਤੂੰ ਆਪਣੇ ਸਿਰ ਤੇ ਡੰਡਾ ਮਾਰ ਕੇ ਆਪਣਾ ਸਿਰ ਤੋੜੇਗਾ ਨਹੀਂ ਤੇ ਤੂੰ ਜਾ ਕੇ ਬੋਲਿਆ ਨਹੀਂ ਤੂੰ ਜਾ ਕੇ ਮੈਂ ਉਹਨਾਂ ਦੇ ਇੰਨੇ ਜੁੱਤੀਆਂ ਮਾਰੀਆਂ ਉਹਦਾ ਫਾਦਰ ਮੇਰੇ ਕੋਲੇ ਬਟਾ ਆ ਤਾਂ ਮੈਂ ਆਪਣੇ ਘਰੇ ਨਹੀਂ ਆਇਆ ਮੇਰਾ ਮੇਰਾ ਘਰ ਦੇ ਕਿਤੇ ਗਿਆ ਸੀ ਉਹ ਮੇਰੇ ਕੋਲ ਹੀ ਆਇਆ ਰਮ ਬੜੀਆ ਲੈਵਲ ਦਾ ਬੰਦਾ ਕਾਰਪੋਰੇਸ਼ਨ ਦਾ ਪ੍ਰਧਾਨ ਹੈ ਬਰਨਾਲੇ ਦਾ ਉੱਥੇ ਪੂਰਾ ਵਧੀਆ ਬੰਦਾ ਖੜਿਆ ਰਹੇ ਨੇ ਉਹਨੂੰ ਜੁੱਤੀਆਂ ਮਾਰਦਾ ਕਹਿੰਦਾ ਤੂੰ ਕੁੱਤਾ ਕਿੱਡੀ ਕਰ ਤੂੰ ਭਾਗਾਂ ਦਾ ਇਹ ਪਤਾ ਹੈ ਕਿ ਵੀਡੀਓ ਵੀਡੀਓ ਜੜੀ ਹੈ ਕਿੰਨੀ ਦੇਰ ਦੇ ਇਹਦਾ ਹੈ ਹੁੰਤੇ ਹੋਰ ਜੇ ਜਦੋਂ ਆਏਗੀ ਆਮੀ ਹੈ ਵੀ ਨਾਨੂ ਉਹ ਤੂੰ ਭੇਜ ਰੈਂਡੀ ਵੇ ਕਿੰਨੀ ਦੇਰ ਰੋਕ ਲੈਣਗੇ ਤੂੰ ਤੂੰ ਵੀਡੀਓ ਦੇਖ ਜਰਾ ਪੂਰੀ ਵੀਡੀਓ ਮੇਰੇ ਹਸਬੰਦ ਨੇ ਹੱਥ ਅੱਛਾ ਮੇਰੀ ਗੱਲ ਸੁਣ ਉਹ ਕਹਿੰਦੇ ਕਿ ਪੁਲਿਸ ਵਾਲੇ ਨੂੰ ਮਾਰਿਆ ਤੂੰ ਪੂਰੀ ਵੀਡੀਓ ਤਾਂ ਦੇਖਿਆ ਕਿ ਦੇ ਇੱਕ ਬੰਦੇ ਨੇ ਵੀ ਹੱਥ ਮੇਰੇ ਹਸਬੰਦ ਨੇ ਆ ਮੇਰੇ ਬੇਟੇ ਨੇ ਹੱਥ ਚੱਕਿਆ ਤਾਂ ਨਹੀਂ ਮੈਡਮ ਕੁਛ ਹੋ ਨਹੀਂਆ ਸ਼ਰਮ ਗੱਲ ਤਾਂ ਨਹੀਂ ਚੱਕੀ ਗੱਲ ਇਹ ਤਾਂ ਇਹ ਤਾਂ ਮਕਲਾਣੇ ਜੋ ਮਰਜ਼ੀ ਕਰੀ ਜਾਓ ਨੇ ਨੇ ਅੱਜ ਕਿਪਲਸ ਫਾਲਿਆ ਨੂੰ ਪਤਾ ਨਹੀਂ ਐ ਇਸ ਪੇ ਨਾ ਸਾਜਨ ਨੇ ਕਿ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਦੇਖੀ ਨਹੀਂ ਇਹ ਵੀਡੀਓ ਸਾਡਾ ਖਾਤਾ ਦੇਖ ਲੈ ਉਹ ਜੇ ਤੁਹਾਨੂੰ ਪਤਾ ਹੀ ਹੋਣਾ ਜਿਹੜਾ ਜਦੋਂ ਪਤਾ ਹੀ ਹੁੰਦਾ ਉਹ ਰਾਤਾਂ ਕਿਤੇ ਉੱਥੇ ਗਿਆ ਚੌਂਕੀ ਜਿਵੇਂ ਮੈਨੂੰ ਉੱਥੋਂ ਵੀ ਫੋਨ ਆਇਆ ਕਰੇ ਉਹ ਮਾਇਆ ਰਗੜਾ ਫੁੱਟ ਕਰੂਗਾ ਇਹਨੂੰ ਨਹੀਂ ਪਤਾ ਕਰਾਉਂਦਾ ਕਿ ਕੀ ਕੀਤਾ ਸੀ ਐਫਆਈਆ ਸਾਨੂੰ ਬੋਲਿਆ ਸੀ ਗੱਲ ਲੈਣ ਲਈ ਅਜਿਹਾ ਐਫਆਈਆਰ ਫਿਰ ਨਹੀਂ ਹੁੰਤੇ ਇੱਕ ਬਾਈਕ ਓਟ ਆ ਜਾਏਗੀ ਜਾਂ ਅਰਮੀ ਆ ਕੇ ਮੰਗਾ ਲੇਗੀ ਕਿਦਾਂ ਐਸੋ ਦਿਨ ਕੇ ਐਫਆਈਆਰ ਨਹੀਂ ਦੇਣਗੇ ਛੁਪਾਲਣਗੇ ਤੇ ਬਚ ਜਾਣਗੇ ਲੜ ਮੇਰੀ ਨਾਲ ਤੁਮੋਂ ਤੂੰ ਕਿ ਬੇਨਤੀ ਆ ਮਾਂ ਤੁਹਾਡੇ ਪਰਿਵਾਰ ਤੁਲਾਵਾ ਲਾ ਕੇ ਪਤਾ ਗੱਲ ਕੀ ਆ ਇਹਦਾ ਫਾਦਰ ਰਾਤ ਤਾਂ ਮੇਰੇ ਕੋਲੇ ਬੈਠਾ ਕਹਿੰਦਾ ਮੈਨੂੰ ਮੈਡਮ ਕੋਲੇ ਲੈ ਜਾਓ ਨਹੀਂ ਨਹੀਂ ਮੈਨੂੰ ਮੈਡਮ ਕੋਲੇ ਲੈ ਜਾਓ ਕੀ ਕਰਨਗੇ ਮੈਡਮ ਕੋਲਾ ਕੇ ਕਿਵੇਂ ਕਰਨ ਹੱਥ ਪੈਰੀ ਟੋੜ ਦੇ ਨਹੀਂ ਨਹੀਂ ਆਪਣੇ ਪੁੱ bete ਦਾ ਸਿਰ ਫੋੜ ਦੇਣਗੇ ਨਹੀਂ ਨਹੀਂ ਬੋਲੋਗੇ ਮੇਰੇ ਬੇਟੇ ਦੇ ਸਟਿਚਸ ਲੱਗੇ ਜਿਹੜੀ ਮਾਂ ਦਾ ਦਰਦ ਹੈ ਜਿਹੜੇ ਮੇਰੇ ਪੂਰੇ ਬੇਟੇ ਨੂੰ ਕਮ ਸੇ ਕਮ 100 ਡੰਡੇ ਮਾਰੇ ਇਹਨਾਂ ਨੇ ਕਿ ਕਿ ਬਸ ਮੈਂ ਮੈਂ ਆਤੇ ਤੈਨੂੰ ਮੈਨੂੰ ਤੇ ਚਾਰ ਪੰਜ ਦੇ ਹੀ ਨਾਮ ਪਤਨ ਹੋਰ ਬਾਕੀ ਕੌਣ ਸੀਗੇ ਹਾਂ ਦੇ ਕੋਹ ਹੁਣ ਸਾਰੇ ਹਾਲੇ ਜਿਹੜਾ ਗੰਦਮਣ ਹੁੰਦੇ ਨੇ ਹੁਣ 4 ਐਸਚ ਹੁਣ ਕੀ ਬਸ ਸੱਚੀ ਦੋਜੀ ਹੁਣ ਜਿਹੜਾ ਗੱਡਾ ਚਾਰ ਲੰਗਾੜੇ ਹੁੰਦੇ ਨੇ ਉਹ ਹੁਣ ਹੋਰ ਪਾ ਲੈ ਬਾਰਾ ਜਾਨੇ ਇਹ ਬਾਰਾ ਇਨਾਦੇ ਦੋਸਤ ਵੀ ਸੀ ਕਿ ਕੋਈ ਸਿਵਿਲਨ ਮੈਡਮ ਦੋਸਤ ਨਹੀਂ ਉਹ ਜਿਹੜਾ ਚਾਰੇ ਸੱਚੋ ਅੜੇ ਹਮ ਦੋ ਦੋ ਤਿੰਨ ਮੈਂ ਤਾਂ ਗੱਲ ਕਰਨੀ ਹੁੰਦੈ ਨਾਲ ਹਾਂ ਤੇ ਚਾਰੇ ਸੇ ਦੋ ਦੋ ਤਿੰਨ ਹੋਈ ਤੇ 10 12 ਤਾਂ ਹੀ ਤੇ ਇਨਾ ਨੇ ਪੁਲਿਸ ਨੇ ਪਹਿਲੇ ਬੋਲਿਆ ਮੈਮ ਮਾਫੀ ਮੰਗਦਾ ਪਲੀਜ਼ ਮੈਨੂੰ ਮਾਫੀ ਨਾਲ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਖੋੜੇਗਾ ਅੱਛਾ ਇੱਕਦਮ ਕਰਦੇ ਹਾਂ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਟਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਦ ਨੂੰ ਕੁੱਟ ਦੇ ਇੱਕ ਇੱਕ ਥੱਪੜ 12 ਨੰਬਰ ਬਗਾ ਦੇ ਤਾਨੂੰ ਮਨਜ਼ੂਰ ਹੈ ਅਜੀ ਸੌਰੀ ਫਿਰ ਕਰਦੇ ਸੌਰੀ ਨਹੀਂ ਅਗਰ ਤੁਸੀਂ ਬਾਹਰ ਜਾਣਾ ਥੱਪੜ ਖਾਣ ਨੂੰ تیار ਹੋ ਮੇਰੇ ਹਸਬੰਦ ਵੀ ਅਫਸਰ ਹੈ ਨਾ ਜਿਸ ਨੂੰ ਤੁਸੀਂ ਹੱਥ ਮਾਰਿਆ ਅੜੇ ਤੋਂ ਬਹੁਤ ਸੀਨੀਅਰ ਹੈ ਆ ਮੈਂ ਆਈ ਵਾਂਟ ਟੂ ਟਾਕ ਟੂ देम ਨਾਟ ਯੂ ਆਈ ਵਾਂਟ ਟੂ ਟਾਕ ਟੂ ਥੀਸ ਪਰ ਆਈ ਵਾਂਟ ਟੂ ਟਾਕ ਟੂ ਫੋਰ ਆਫ ਦ ਤਾਨੂੰ ਸੇ ਖੜੇ ਹੋ ਰਾਜਿੰਦਰ ਦਾਬਾ ਦੇ ਬਾਹਰ ਖੜੇ ਹੋਏ ਚਾਰਾਂ ਨੂੰ ਚਾਰ ਥੱਪੜ ਪੈਏ ਇਹ ਮੰਜ਼ੂਰ ਹੈ ਨਹੀਂ ਵੱਡੀ ਗਲਤੀ ਨਹੀਂ ਜੀ ਵੱਡੀ ਗਲਤੀ ਨਹੀਂ ਨਹੀਂ ਮੈਨੂੰ ਪੈ ਤੇ ਭੈਣੀ ਤੇ ਹੈ ਹੀ ਨਹੀਂ ਤੁਹਾਡੀ ਮੈਨੂੰ ਭੈਣੀ ਤੇ ਬੋਲੋ ਹੀ ਨਾ ਮੈਮ ਬੋਲੋ ਪਹਿਲੇ ਮੈਮ ਆਈ ਏਮ ਨਾਟ ਯਰ ਸਿਸਟਰ ਆਰਮੀ ਦੇ ਅਫਸਰ ਨੇ ਆਫਸਰ ਜਮਾਤੀ ਮੈਂ ਯੂ ਆਮ ਅ ਮੈਮ ਤੇਰੀ ਭੈਣ ਨਹੀਂ ਆ ਮੈਂ